ਕਬੱਡੀ ਪੈ ਚੁੱਕੀ ਹੈ ਬੋਲ ਸੋਨਹਾ ਵਾ ਆਪ ਇਥੇ ਕਲੀਅਰ ਜੇ ਕਰਦੇ ਹੋ ਅੱਜ ਲਾਈਵ ਨਹੀਂ ਚੱਲ ਰਿਹਾ ਇਹ ਮੇਰੀ ਬੇਨਤੀ ਹੈ ਭਰਾਵਾਂ ਨੂੰ ਲਓ ਤੇਰਾ ਸਾਹਿਬ ਦੀ ਧਰਤੀ ਦਾ ਜੋਗਰ ਮੇਰੇ ਬੰਦੂ ਸਾਹਮਣੇ ਕਬੱਡੀ ਪਾਰ ਹੈ ਉੱਪਰ ਚਾਰ ਨੇ ਇੱਕ ਪਾਸੇ ਦੌੜ ਰਿਹਾ ਆਜੋ ਕੋਠੀ ਵਾਲਾ ਜੱਗਾ ਬਲਕਾਰਿਆ ਇਹਦਾ ਢੋੜਕੋਟ ਪਿੰਡ ਹੈ ਮੰਡੀ ਨੇ ਇਹੋ ਆਪਣੇ ਉਸਤਾਨ ਮੰਦਾ ਹੈ ਤੇ ਬਾਲਕ ਹੈ ਢੋੜ ਕੋਟੀਆ ਇਹਦਾ ਬਾਪ ਤਕੜਾ ਖੇਡਿਆ ਵੀਰਪੁਰੀਆ ਪੈਦਾ ਇਸ ਮਿੰਦਿਆ ਤੋਂ ਸਾਹਮਣੇ ਪੀਲਾ ਫੀਦਾ ਭਰਾਵਾਂ ਦੇ ਕੇ ਆਹ ਸਾਹਮਣੇ ਕਬੱਡੀ ਪੈ ਗਈ ਆ ਇਹ ਬਾਲ ਨੂੰ ਧੂੜ ਤੇ ਪਈ ਆ ਚਾਰ ਨੇ ਪਹਿਲਾ ਛੱਡੀ ਬਹੁਤ ਕਬੱਡੀ ਕੋਈ ਟੀਮ ਨਾਲ ਜਿੱਤਰੋ ਛੱਡੀ ਫਿਰ ਸੀਨੇ ਉੱਤੇ ਵੱਜ ਗਈ ਯਾਰੋ ਫਿਰ ਮੈਣਾ ਵਾਲੇ ਤੀਰ ਮੇਰੀ ਕਿਧਰੇ ਗਈ ਕਬੱਡੀ ਤੇ ਮੇਰਾ ਕਿਧਰੇ ਗਿਆ ਸਰੀਰ ਇਧਰ ਕਬੱਡੀ ਪੈ ਰਹੀ ਆ ਸਾਹਮਣੇ ਵਾਲਿਆ ਟਾਰਗਟ ਫਿਰੂਂਗਾ ਬਈ ਕੋਈ ਪਿੰਡ ਹੈ ਭਿੰਦੇ ਦਾ ਸ੍ਰੀ ਖਰੂਰ ਸਰਣ ਜੀ ਬੁੱਕਰ ਵਿੱਚ ਬਸਿਆ ਹੋਇਆ ਬੁੱਕਰ ਦਾ ਢਾਗਾ ਵਾਲਾ ਨਗਰ ਅੱਜ ਚੋਟੀ ਦੀ ਫੇਰ ਲੱਗਿਆ ਪਿਆ ਜੋ ਹੁੰਦੀ ਹੋਏ ਧਰਨੇ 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 ਤੇ ਬੱਲੇ ਐਂਟੀ ਵਾਜੀ ਚੁੱਕੀ ਹੈ ਅੰਦੇ ਦੂਰ ਮਾਰੀ ਗਾਲ ਆ ਆਇਆ ਜੱਗਾ ਅਲਗੋ ਕੋਠੀ ਦਾ ਜੱਗਾ ਲਓ ਸਾਹਮਣੇ ਚਾਰ ਨੇ ਤੇ ਚੋਹਾਂ ਤੇ ਪਈ ਹੋਈ ਰੇਹੜ ਇੱਕ ਕੰਨੀ ਦੀ ਹਿਮੰਦੀਆ ਪਰਬਤ ਫਰੰਦੀਪੁਰਿਆ ਗੋਪੀ ਲੱਗਿਆ ਹੋਇਆ ਨਾਲ ਕਹਿੰਦੇ ਅੱਛੀ ਹੈ ਉਪਲਾ ਵਾਲਾ ਇੱਕ ਹੁੰਦਾ ਸਤਾਹਪੁਰ ਪਿੰਡ ਹੈ ਤੇ ਸੁਖ ਹੈ ਨਾਲ ਭੰਡਾਰੇ ਪਿੰਡ ਵਾਲਾ ਉਪਲਾ ਵਾਲਾ ਅੱਛੀ ਕਰਦਾ ਟਰਾਈ ਲੱਗਿਆ ਪਿਆ ਜੋਰ ਹੁੰਦੀ ਹੋਈ ਬੱਲੇ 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 ਇੱਕ ਪਾਸੇ ਕੰਮੂ ਉਸਤਾਦ ਫੱਬਿਆਂ ਬਾਦ ਦਾ ਚੰਡਿਆ ਚੇਲਾ ਬੜਕਾ ਅਜੇ ਕਾਲਵਾ ਵਾਲਾ ਵਜੇ ਟੱਕੇ ਹੰਡਿਆਂ ਦੇ ਕੋਲ ਤੇ ਨੰਬਰ ਲੀਟਰ ਦੇ ਸੇ ਹੈ ਅਗਰੀ ਗੋਟਰੀ ਆ ਪਰ ਬਰਾ ਕੰਟ ਹੈ ਮੁੰਡੇ ਦੇ ਸਰੀਰ ਦੇ ਵਿੱਚ ਚਾਰ ਨੇ ਉਧਰ ਨੰਬਰਦਾਰ ਪਿਆਰ ਨਾਮ ਕਹਿੰਦੇ ਖੇਡ ਮੈਦਾਨ ਵਿੱਚ ਖਾਣਾ ਪ੍ਰਾਂਤ ਦੇ ਪੁੱਤ ਜੱਗਾ ਤੇ ਜਗਰੂਆ ਕਹਿੰਦੇ ਭਾਈ ਮੱਧੂ ਦੀ ਧਰਤੀ ਦਾ ਆ ਨਾਲ ਅਲਗੋ ਕੋਠੀ ਵਾਲਾ ਜੱਗਾ ਟੱਕ ਟਿੱਤੀ ਬੈਠਾ ਕਬੱਡੀ ਦੇ ਵਿੱਚ ਮੇਰੇ ਮਿੱਤਰੋ ਇਧਰ ਦੇ ਬੰਦੇ ਤੇਜੀ ਚੱਲ ਕੇ ਆਏ ਆ ਫਲਾ ਟਿਕਾਣੇ ਲੱਗੀਆਂ ਪਈਆਂ ਬਾਹਰ ਕੇ ਜਾਨਾ ਬੜੇ ਨਿਸ਼ਾਨਾ ਛੱਡੀ ਨਾ ਗੁਰਜ ਟਿਕੇ ਹੋ ਬੁਰਜ ਹੌਸਲੇ ਉੱਤੇ ਅਗਨ ਵਿੱਚ ਸੌਂਦੇ ਭਾਈ ਅਮਰੀਕ ਸਿੰਘ ਜੀ ਦਾ ਗਰਾਈ ਬਲਰਾਜ ਧੂਰੇ ਕੋਨੇ ਵਾਲਾ ਟੱਕਰ ਏ ਹੇ ਹੇ ਆਹ ਸ਼ੇਰ ਲਿਆ ਕਿੰਨੂੰ ਸ਼ੇਰ ਲਿਆ ਸੰਦੀਪ ਬੁਰੀਆ ਦਾ ਪੀਰੂ ਸ਼ੇਰ ਲਿਆ ਲੱਗਿਆ ਪਿਆ ਯਾਰ ਪੂਰਾ ਦੁਨੀਆ ਦਾ ਟੱਪਰ ਨਾਮ ਸਾਡਾ ਕਹਿੰਦੇ ਧੀਮ ਧੂਰਿਆ ਬਿੱਲਾ ਸਾਹਾ ਭਰਾ ਕਹਿੰਦਾ ਵੀ ਜੱਗੇ ਦਾ ਪਰ ਜੱਫਾ 500 ਦਾ ਮਨਜੀਤ ਸਿੰਘ ਦੀ ਸੰਪੰਨ ਤੂਤ ਕੋਈ ਵਿਸ਼ੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ ਉਹਨਾਂ ਦਾ ਵੀ ਧੰਨਵਾਦ ਹੈ ਇਹਦਾ ਪੰਘਾਲਾ ਪਿੰਡ ਹੈ ਤੂਤ ਪੰਘਾਲਾ ਕੋਟ ਬੁੱਢਾ ਇਸ ਇਲਾਕੇ ਦੇ ਪ੍ਰਸਿੱਧ ਪਿੰਡ ਨੇ ਤਲਵੰਡੀਆਂ ਵੀ ਮਸ਼ਹੂਰ ਨੇ ਆਹ ਤਲਵੰਡੀ ਸੋਭਾ ਸਿੰਘ ਦੀ ਧਰਤੀ ਹੈ ਮੇਰੇ ਮਿੱਤਰੋ ਗੁਰਸੇਵਕ ਸਾਹਮਣੇ ਕਹਿੰਦੇ ਤਲਵੰਡੀ ਸੋਭਾ ਸਿੰਘ ਦੀ ਧਰਤੀ ਦਾ ਸੰਤਰਬਾਬਾ ਲੱਛੀਰਾਮ ਦੀ ਧਰਤੀ ਹੈ ਮੇਲਾ ਜੁਲਾਈ ਮਹੀਨੇ ਵੱਡਾ ਹੁੰਦਾ ਹੈ ਸੇਕ ਦੀ ਪਾਈ ਰੇਡ ਫਤਾਪੁਰੀਆ ਤਿਆਰ ਹੈ ਅਜੀ ਉਪਲਾ ਦਾ ਮੁਕਾਬਲਾ ਧੂੜ ਉੱਡ ਰਹੀ ਹੈ ਲੱਗਿਆ ਹੋਇਆ ਜੋਰ ਹੈ ਪਟਾਕੇ ਪੈਂਦੇ ਆ ਮੇਰੇ ਮਿੱਤਰੋ ਅਗਲੀ ਰੇਡ ਹੈ ਜਗਰਾਜ ਕੋਟ ਬੁੰਦੇਵਾ ਖੇਡ ਕਬੱਡੀ ਦਾ ਟਾਪਰ ਰੇਡਰ ਉਹ ਵੀ ਵਿਸ਼ੇ ਪੜਦੇ ਆਪਣੀ ਟੀਮ ਨਾਲ ਪੁੱਜਿਆ ਹੈ ਦੇਵ ਦੀ ਰੇਡ ਹੈ ਰਾਣਾ ਅੰਤਰਗਲ ਇਹ ਗੁਰਦੇਵ ਸਿੰਘ ਦੇਵ ਨਾਗਵਾਲ ਫਰੰਦੀਪੁਰੀਆ ਰੇਡ ਪੌਂਡ ਦੀ ਵਧਿਆ ਹੋਇਆ ਤੇ ਚੋਹਾ ਵਿੱਚੋਂ ਨੌਜਾਨ ਜੀਪੀਆ ਟਰਾਈ ਹੁੰਦੀ ਹੋਏ ਬੱਲੇਬਾਹ ਹਾਂ ਵੀਰ ਵੀ ਵਜ ਕੇ ਵੀਰਵੰਦਾ ਪੁਆਇੰਟ ਰੇਡਰ ਦੇ ਹਿੱਸੇ ਆ ਤਾੜੀ ਏਕਮਾ ਤਾੜੀ ਵੱਜਦੀ ਵੇਖ ਲਈ ਕਿ ਤਾੜਾ ਵੱਜਦਾ ਵੇਖਣਾ ਆਹ ਸਾਹਮਣੇ ਮੁਕਾਬਲੇ ਸਿਰੇ ਦਾ ਲੈ ਵੀ ਵੀਰਾ ਥੋੜਾ ਪਿੱਛੇ ਨੂੰ ਹੋ ਗਿਆ ਲਾ ਬਲੇਰ ਦੀ ਪਾਈ ਹੋਏ ਰੇਡ ਯਾਰ ਪਤਗਣਾ ਖੇਡਿਆ ਹਲਕਾ ਜਿਹਾ ਟੱਚ ਕਰਨ ਦੀ ਕੋਸ਼ਿਸ਼ ਕਰਦਾ 3 ਨੰਬਰ ਕਹਿੰਦੇ ترਸੇਮ ਸਿੰਘ ਦੋਧੀ ਦੇ ਪੁੱਤਰ ਦਾ ਲੰਡੀਆਂ ਜੀਪਾ ਜਿੱਤੂ ਤੇ ਜਿੱਤੀ ਬੈਠਾ ਹੈ ਇਹ ਸਰਦਾਰ ਚੰਦਰ ਸਿੰਘ ਦਾ ਪੁੱਤਰ ਹੈ ਅਰਸ਼ ਸੁਖਮਣ ਜੋ ਬਹੁਤ ਵੱਡੇ ਨਾਮ ਨੇ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਇਹ ਜੋਬਰ ਹੈ ਚੋਲਾ ਸਾਹਿਬ ਦੀ ਧਰਤੀ ਦਾ ਔਰ ਦੇਖਾਂਗੇ ਅਰਗੋਕੁਠੀ ਵੱਲ ਜੱਗਾ ਕਰਦਾ ਹੋਇਆ ਕੋਸ਼ਿਸ਼ ਇਹ ਅਰਗੋਕੁਠੀ ਪਿੰਡ ਦੁਨੀਆ 'ਚ ਮਸ਼ਹੂਰ ਤੇ ਲਹਿਰਾਂ ਨਹੀਂ ਸ਼ਾਮਾਂ ਨੂੰ ਮਿਲਣ ਜਿਵੇਂ ਢਾਲੀਆਂ ਦੁਪਹਿਰਾਂ ਵੀ ਇਹਦੇ ਪਤਾ ਜੀ ਨੇ ਇਹ ਗੀਤ ਲਿਖਿਆ ਹੈ ਕਿ ਦੁਨੀਆ ਨੇ ਮਾਣ ਆਨੰਦ ਮਾਣਿਆ ਇਸ ਗੀਤ ਦਾ ਕਿ ਐਨਾ ਤੈਨੂੰ ਪਿਆਰ ਕਰਾਂ ਕਿ ਬਾਲਗ ਹੈ ਅਵੇਸ਼ਾ ਜੱਦਾ ਨੇ ਪੰਜਾਬੀ ਸੰਗੀਤਕ ਦੀ ਦੁਨੀਆ ਵਿੱਚ ਤੇ ਕਬੱਡੀ ਜਗਤ ਵਿੱਚ ਇਸ ਪਰਿਵਾਰ ਨੇ ਵੱਡਾ ਯੋਗਦਾਨ ਪਾਇਆ ਪਰ ਸਾਹਮਣੇ ਰੇਡ ਪਾਉਣ ਦੇ ਲਈ ਨੌਜਵਾਨ ਪਿੰਡਾ ਬਾਈ ਕੋਈ ਪਿੰਡ ਹੈ ਪਰ ਸਾਹਮਣੇ ਜਗਨ ਭਾਈ ਲੱਤੂ ਦੀ ਧਰਤੀ ਦਾ ਉਹਦਾ ਧਰ ਨੂੰ ਹਰਿਆ ਤਾਂ ਹੋਇਆ ਤਾਂ ਹੋਇਆ ਤਾਂ ਸਰਾਹ ਹੋ ਗਿਆ ਆ ਤਾਂ ਸਰਾਹ ਹੋ ਗਿਆ ਭਾਈ ਲੱਤੂ ਪਿੰਡ ਮੇਰੇ ਮਿੱਤਰੋ ਨਾਮ ਟੋਟੀਆਂ ਵਾਲੇ ਕਾਕੇ ਦਾ ਵੀ ਵੱਡਾ ਨਾਮ ਹੈ ਇਹ ਸ਼ਰਵਾਤਾ ਹੋਈਆਂ ਨੇ ਉਧਰ ਬਾਬਾ ਸੱਤੇਸ਼ਾ ਜੀ ਬੈਠੇ ਐ ਬਾਬਾ ਮੁਖਤਿਆਰ ਸ਼ਾਹ ਜੀ ਬੈਠੇ ਐ ਜੱਦੀ ਦੇ ਸ਼ੀਨ ਬਾਬਾ ਕਾਲੇ ਸ਼ਾਹ ਜੀ ਬੈਠੇ ਨੇ ਬਾਬਾ ਮੁਖਤਿਆਰ ਸ਼ਾਹ ਜੀ ਰਤੋਗੇ ਤੋਂ ਧੰਨਵਾਦ ਇਗਲੀ ਤੋਂ ਸ਼ਤੰਦਰ ਇਗਲੀ ਸਾਡਾ ਭਰਾ ਤੇ ਨਾਲ ਨਿਸ਼ਾਨ ਇਗਲੀ ਇਗਲੀ ਗਰੁੱਪ ਦਾ ਵਿਸ਼ੇ ਤੌਰ ਤੇ ਧੰਨਵਾਦ ਹੈ ਸਰਦਾਰ ਕੁਲਦੀਪ ਸਿੰਘ ਦੇ ਪੁੱਤਰਾਂ ਦਾ ਜਿਨ੍ਹਾਂ ਨੇ ਕਬੱਡੀ ਦੀ ਸੇਵਾ ਜੁੜੀ ਹੈ ਬਹੁਤ ਸਨਕਾਰ ਕਰਦੇ ਆ ਇਧਰ ਤੇਜ ਹੈ ਇਧਰ ਨੰਬਰਦਾਰ ਹੈ ਤਾਰੀਆ ਦੋ ਦੋਲੇ ਵਾਲਾ ਮੇਰੇ ਮਿੱਤਰੋ ਇਹ ਮੇਰਾ ਗੁੰਡੇ ਫੈਨ ਆ ਤੇਰੇ ਸ਼ਹਿਰਾਂ ਦੇ ਇਧਰ ਗੋਰ ਕਲਸ ਤੇ ਸੁਖਪੂਰਾ ਕਹਿੰਦੇ ਕਲਸੋ ਜੰਗੇ ਅਲਕੋ ਵਾਲੇ ਜੱਗੇ ਦਾ ਇੱਕੋ ਜੱਫਾ ਤੇ 500 ਦਾ ਹੋਵੇਗਾ ਇਧਰ ਸਾਈ ਲੋਕ ਬੜੇ ਪਿਆਰ ਸਤਕਾਰ ਦੇ ਰਹੇ ਪਰ ਬਲਰਾਜ ਵੱਟ ਕੇ ਵੀ ਜਵਾਬਤ ਹੋਵੇਗਾ ਇੱਕ ਪਾਸੇ ਪ੍ਰੀਤ ਭਾਈ ਕਦੂ ਦੀ ਟੀਮ ਹੈ ਦੂਸਰੇ ਪਾਸੇ ਫਰੰਦੀਪੁਰ ਦੀ ਗੋਪੀ ਨੇ ਖੇਡਣਾ ਔਰ ਜਿਹੜਾ ਪੜਾ ਸਾਡਾ ਵੀਰ ਆਪਣੇ ਨਗਰ ਨਾਲ ਮਿਲ ਕੇ ਸੱਦੇ ਦੇ ਰਿਹਾ ਤਲਵੰਡੀ ਵਾਲੀ ਦੀ ਰੇਰ ਪੈ ਰਹੀ ਹੈ 4 ਦੇ ਥੰਮ ਜਾਂਦੀ ਫਰੰਦੀਪੁਰ ਦੀ ਗੋਪੀ ਮੇਰੇ ਮਿੱਤਰੋ ਫਤਾਹਪੁਰਿਆ ਲੱਗ ਗਿਆ ਟੁੱਟ ਕੇ ਤਾਜੂ ਸਾਹ ਹੋਰ ਸੇਕ ਵੀ ਤਕੜਾ ਸੇਕ ਵੀ ਦੋ ਜਾਣਿਆਂ ਵਿੱਚ ਮਾੜਾ ਹੁੰਦਿਆ ਫਾਨਾ ਆੜਿਆ ਜੀਜੇ ਦਾ ਜਦੋਂ ਵਿਆਹੀ ਜਾਂਦੀ ਸਾਲੀ ਉਹ ਕੱਟ ਕਰਦੀ ਜੀਜੇ ਦਾ ਬਹਾਨ ਡਿਊਟ ਗਾਇਕ ਬਟਾਰ ਅਮਖੀਲਾ ਦੀ ਉਹਦੇ ਆਨੰਦ ਮਾਰਦੇ ਆ ਲਾਈਵ ਤੇ ਕਰੀਏ ਪਰ ਜੱਗਾ ਹਲਕੇ ਵਾਲਾ ਇਕਰ ਜੱਫਾ ਲਾ ਗਿਆ ਬੋੜਾ ਕਲਸ ਸੁੱਖਾ ਭੂਰਿਆ ਵਾਲਾ ਕਹਿੰਦੇ ਅਸੀਂ 500 ਦੇ ਦੇਣਾ ਹੈ ਆਓ ਸਾਹਮਣੇ ਹੁਣ ਜੱਫਾ ਦਾ 1500 ਦੇਵਾਂਗੇ ਦੋ ਜੱਫਾ ਦਾ 1500 ਆ ਤਿੰਨਾ ਜੱਫਾ ਦਾ 1500 ਇਧਰ ਕਹਿੰਦੇ ਲੱਭ 플레이ਰ ਦੀ ਪਾਈ ਹੋ ਰੇਡ ਹੈ ਬਿੱਲੇ 플레이ਰ ਦੀਆਂ ਗੱਲਾਂ ਨੇ ਫਰੰਦੀਪ ਪੁਰੀਆ 플레이ਰ ਬੈਂਕਾ ਸੁਰ ਸਿੰਘ ਦਰ ਮਾਲ ਵੱਡਾ ਹੋਇਆ ਬਾਜਾਂ ਵਾਲੀ ਦੀ ਕਿਰਪਾ ਤੇ ਚੋਲਾ ਸਾਹਿਬ ਗੁਰੂਆਂ ਦੀ ਚਰਨ ਮਾਰਕ ਧਰਦੀ ਹੈ ਪ੍ਰਗਟ ਅਮਰ ਅਗੰਬੜਾ ਬਰਿਆਮ ਅਕੇਲਾ ਵਾਹ ਵਾਹੋ ਗੋਬਿੰਦ ਸਿੰਘ ਆਪੇ ਗੁਰਕੇਲਾ ਇਧਰ ਦੇ ਬੰਦੇ ਜਵਾਨ ਹੈ ਉਧਰ ਮਾਨਸੇ ਵਾਲਾ ਟੱਕਰ ਸਰੋਦੀ ਆ ਆ ਬੱਲੇ ਬੱਲੇ ਹੁੰਦੀ ਹੋਈ ਮੇਰੇ ਮਿੱਤਰੋ ਲੱਗਦਾ ਜੋ ਢੁੜ ਕੋਟੀਆਂ ਕਬੱਡੀ ਪੌਣ ਲਈ ਵੱਧਿਆ ਹੋਇਆ ਮੇਰੇ ਮਿੱਤਰੋ ਜੱਫੀਆਂ ਦੇ ਉੱਪਰ ਪਾਈ ਹੋਈ ਰੇਡ ਹੁਣ ਵੇਖਾਂਗੇ ਕਿਹੜਾ ਨੌਜਵਾਨ ਲਾਊਗਾ ਜੱਫਾ ਜਿਹੜਾ ਕਰੂ ਕਮਾਲ ਗੱਲਾਂ ਮੇਰੇ ਮਿੱਤਰੋ ਆਹ ਟਿਕਾਣੇ ਲੱਗਣ ਗਿਆ ਸਾਈ ਲੋਕਾਂ ਦੀ ਚੜ੍ਹਦੀ ਕਲਾ ਲਈ ਵੱਡੇ ਪਿਆਰ ਹੰਜੀ ਉੱਪਰ ਤੇ ਬਾਲੰਦ ਧੂੜ ਧੋੜੀਆਂ ਆਉ ਜਾਂਦਾ ਗੋਟੀਆਂ ਧੂੜਾ ਧੂੜ ਗੋਟੀਆਂ ਇੱਕ ਸੱਜਾ ਆਜਾ ਸਦਾ ਭਰਾ ਕਹਿੰਦੇ ਜਰਮਨ ਦੇ ਕੋਲਰ ਵਿੱਚ ਰਹਿੰਦਾ ਜਸਪਿੰਦਰਜੀਤ ਜੋਸ਼ਰ ਰਹਿੰਦਾ ਸਦਾ ਭਰਾ ਇਹ ਵੀ ਢਿੰਡਾ ਹੈ ਕੋਈ ਕੋ ਯਾਰਾ ਸ਼੍ਰੀ ਗੋਡਵਾਲ ਸਾਹਿਬ ਦੀ ਧਰਤੀ ਹੈ ਸਾਹਮਣੇ ਨੌਜੰਦੀ ਪਾਈ ਹੋਈ ਰੇਡ ਬਲਕਾਰੇ ਬੰਦ ਨੇ ਕਹਿੰਦੇ ਟਾਪ ਦੀ ਟੀਮ ਬਣਾਈ ਹੋਈ ਹੈ ਟਾਪ ਦੀ ਟੀਮ ਮੀਰਪੋਇਆ ਤੇ ਨਾਲ ਇਹ ਪੁੱਜਿਆ ਇਹ ਜੁਗਰੂ ਹੈ ਪਾਈ ਲੱਡੂ ਵਾਲਾ ਇਹ ਪਹਿਲਾ ਵੀ ਜਫਾ ਸ੍ਰੀ ਦੇ ਚੰਡੇ ਵਾਲ ਕੇ ਤੇਲੇ ਹੈ ਚੰਡੇ ਕਮ ਦਿੰਦੇ ਹੈ ਤੇਲਾ ਖੁਰਪਾ ਤੇ ਖਿਡਾਰੀ ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰਾ ਜੋ ਨਹੀਂ ਨਵਾ ਸਕਦੇ ਨਾ ਲਾਉ ਕਿਸੇ ਨਾਲ ਯਾਰੀ ਆਓ ਸਾਹਮਣੇ ਸਿਰੇ ਦਾ ਮੈਚ ਦੋ ਨੰਬਰ ਤੋਂ ਕਹਿੰਦੇ ਕੋਸ਼ਿਸ਼ ਕੀਤੀ ਆ ਪਰ ਮੁੰਡਾ ਨਮਾ ਪਿੰਦਿਆਂ ਦਾ ਕੀ ਨਾ ਜਰਾ ਦੱਸੀਏ ਦੁਨੀਆ ਨੂੰ ਲਗਾਵੜਾ ਵਧੀਆ ਮਾਰਿਆ ਮੁੰਡੇ ਨੇ ਜਵਾਨਾਂ ਦਾ ਲਓ ਸਾਹਮਣੇ ਸੁਰਸਈਆ ਤੇਜਪਾਲ ਸਿੰਘ ਅੰਬੇ ਸੁਰਸਈਆ ਦਾ ਗਰਾਈ ਕਬੱਡੀ ਪਾ ਲਿਆ ਮੇਰੇ ਬਤੋ ਆਹ ਟੱਕਰ ਚੋਟੀ ਦੀ ਹੋਈ ਪਰ ਸਾਹਮਣੇ ਕੀ ਫੈਸਲੇ ਸੁਣਾਏ ਜਾਣਗੇ ਜੱਸ ਵਰਪੰਚੋ ਉੰਕਸ ਬਾ ਖੇਡ ਕਬੱਡੀ ਦਾ ਬਲਵਾਜ ਤੋਰਿਆਂ ਵਾਲਾ ਕਬੱਡੀ ਪਾ ਰਿਹਾ ਤੋਰਾ ਕੋਨਾ ਹਰ ਕਹਿੰਦੇ ਵੱਡੇ ਮੇਲੇ ਹੁੰਦੇ ਆ ਸਾਰਾ ਟੱਬਰ ਹੀ ਪੈਂਦਾ ਜਮੇ ਆਹ ਸਾਹਮਣੇ ਕਹਿੰਦੇ ਅਮਰ ਇਧਰਲੇ ਬੰਦੇ ਢੁਗਾਰੇ ਵਾਲਾ ਕਬੱਡੀ ਮੈਚ ਲਈ ਖੜਿਆ ਹੋਇਆ ਹੈ ਫੇਰ ਮੈਦਾਨ ਵਿੱਚ ਚਾਰ ਨੇ ਟੋਟੀਆਂ ਦਾ ਕਾਕੇ ਦਾ ਮੁਕਾਬਲਾ ਇਹ ਟੋਟੀਆਂ ਪਿੰਡ ਕਹਿੰਦੇ ਨੌਜਨ ਗੱਭਰੂ ਦਾ ਕਬੱਡੀ ਵਾਲੀ ਦੀ ਰੇਡ ਪੈ ਰਹੀ ਹੈ ਗੱਲ ਸੂਰਬੀਰ ਯੋਧਿਆਂ ਦੀ ਹੈ ਗੱਲ ਸ਼ਹੀਦਾਂ ਦੀ ਹੈ ਤੇ ਅੱਜ ਦਾ ਮੇਲਾ ਕਹਿੰਦੇ ਲੱਖਾਂ ਦੇ ਦਾਤਾ ਕਰੋੜਾਂ ਦੇ ਦਾਤਾ ਪੀੜ ਪਾਛਾ ਜਦੋਂ ਗੱਲ ਚੱਲਦੀ ਹੈ ਲੱਖ ਦਾਤਾ ਜੀ ਹੁੰਦਾ ਫਲਾਣਾ ਜੋੜ ਮੇਲਾ ਸੱਤੇ ਸ਼ਾਹ ਜੀ ਬਾਬਾ ਜੀ ਵਿਹਾਰੇ ਸ਼ਾਹ ਜੀ ਸਤਕਾਰਯੋਗ ਨੇ ਬਾਬਾ ਕਾਲੇ ਸ਼ਾਹ ਜੀ ਦਾ ਤੇ ਨਾਲ ਵੱਡੇ ਮਾਨ ਸਤਕਾਰ ਬਲਕਾਰ ਨਕੀ ਦਾ ਵੱਡਾ

ਪੋਟੀ ਦਾ ਆ ਜੱਗਾ ਆਵੇ ਪੋਟੀ ਦਾ ਇਹ ਮੁੰਡਾ ਨਾ ਪੀਟੂਟੀ ਦਾ ਕੋਲੂ ਵੀ ਸਾਰੇ ਬੰਦਾ ਚੰਡਿਆ ਹੋਇਆ ਖਿਡਾਰੀ ਹੈ ਆਹ ਸਾਹਮਣੇ ਕਹਿੰਦੇ ਲੱਭ ਪਲੇਅਰ ਦੀ ਪਾਈ ਰੇਡ ਹੈ ਲੱਭੀ ਉਧਰੋਂ ਬੰਨੇ ਪੁਕਾਰੇ ਆਲਿਆ ਥੋੜਾ ਮੇਰੀ ਬੇਨਤੀ ਵੀਰਾਂ ਨੂੰ ਪਿੱਛੇ ਨੂੰ ਹੋ ਜਿਓ ਸੁਖ ਬੰਗਾਰੇ ਦਾ ਕਿੰਦਾ ਮੁਕਾਬਲਾ ਹੈ ਲੱਭ ਪਲੇਅਰ ਇਹ ਵੀ ਕਹਿੰਦੇ ਯਾਰ ਬਹੁਤ ਤਗੜਾ ਖੇਡਿਆ ਹੈ ਬੰਦੀ ਰੇਡ ਆਲਿਆ ਤਰੀ ਗੱਲ ਸਾਹਮਣੇ ਪਲੇਅਰ ਕਨੇਡਾ ਤੋਂ ਸੱਦੇ ਦੇ ਰਿਹਾ ਹੈ ਕਹਿੰਦਾ ਤਰਸੇਲ ਸਿੰਘ ਮਾਲਾ ਮਾਲਾ ਬੈਰੀਗੇਟ ਦਾ ਵੱਡਾ ਸਨਮਾਨ ਸੋਨੇ ਦੇ ਕੈਂਥੇ ਨਾਲ ਕਰਦਾ ਆਪਾਂ ਆਹ ਮਾਲਾ ਮੈਰੀ ਹੈ ਸੁੰਦਰ ਮੈਰੀ ਜਿਹਾ ਲੱਗਿਆ ਹੋਇਆ ਔਰ ਸਾਹਮਣੇ ਕੀ ਫੈਸਲੇ ਰੈਜ ਦਾ ਅੱਗ ਹੋਰ ਨਿਕਲਨੀ ਹੈ ਕਿਹਨੇ ਕਿਹਨੇ ਨੰਬਰ ਆ ਦੇਖ ਕੇ ਜਾਇਓ ਆਤਮਾ ਸੇਂਦੀ ਕਬੱਡੀ ਕਲੱਬ ਘਰਿਆਲੇ ਦੇ ਨੰਬਰ ਦੇ ਜਿਹੜੇ ਉਹਨੇ 19 20 ਨੰਬਰਾਂ ਆ ਜੀ ਤੇ ਫਰੰਦੀਪੁਰ ਦੀ ਟੀਮ ਦੇ ਨੰਬਰ ਆ ਜੀ 12 ਸਾਡੇ 20 ਤੇ 12 ਦਾ ਮੁਕਾਬਲਾ ਆ ਸਾਡੇ 20 ਤੇ 12 ਹਰ ਇੱਕ ਕੱਟੜਾ ਪੈਣਾ ਇੱਕ ਮਾ ਇੱਧਰ 12 ਬੰਦਾ ਖੇਤ ਬੀਬੀ ਜੀ 13 ਬੰਦਾ ਨਾ ਇਹ ਵੀ ਗੀਤ ਬੜਾ ਹੱਟ ਹੋਇਆ ਸੀ ਸੋਨੀ ਛੰਨਾ ਵਾਲੇ ਦਾ ਵੀ ਸਨਮਾਨ ਹੋਣਾ ਹੈ 22 2 12 ਸੋਨੀ ਛੰਨਾ ਵਾਲੇ ਨੂੰ ਕੈਂਠਾ ਪਾਇਆ ਜਾਣਾ ਕੈਂਠਿਆਂ ਦੇ ਮੇਲੇ ਦੇ ਸੋਨੀ ਛੰਨਾ ਵਾਲਾ ਵੀਰ ਹੈ ਸਾਡਾ ਜਿੰਦ ਮੁਗਲ ਚੱਕਿਆ ਸਾਡਾ ਵੀਰ ਉਸ ਵੀਰ ਨੂੰ ਵੀ ਸੋਨੇ ਦਾ ਕੈਂਠਾ ਪਹਿਣਾ ਹੈ ਬਿਲਖਾ ਸੰਧੂ ਮਾਲੂਬਾਬ ਬੁਲਟ ਮੋਟਰਸਾਈਕਲ ਦੇ ਨਾਲ ਬਿਲਖੇ ਭਰਾ ਦਾ ਵੀ ਸਨਮਾਨ ਹੋਣਾ ਹੈ ਉਹ ਵੱਡਾ ਖੇਡ ਮੇਲਾ ਇੱਕ ਜਵਾਈ ਕੈਂਠਾ ਵਾਲਾ ਮੇਲਾ ਰੌਣਕਾਂ ਮਿੱਤਰਾਂ ਦਾ ਜਿੱਥੇ ਕਹਿੰਦੇ ਐਣ ਕੈਂਠੇ ਮਿੱਤਰੋ ਨਾਲ ਦੇਣੀਆਂ ਇਹ ਜੱਡੀਆਂ ਤੇ ਚੁੰਗਦੇ ਆ ਬੂਰੀਆਂ ਵਿੱਚ ਖੇਡਦੇ ਕਬੱਡੀਆਂ ਮੈਨੂੰ ਲੱਗਦਾ ਵੀ ਸੇਵਾ ਜੀ ਇੱਧਰ ਲੱਗਿਆ ਆਹ ਗੱਲਾਂ ਕਿੱਧਰੋਂ ਜਾਰਗੀਆਂ ਸਮਾਂ ਦੱਸੂਗਾ ਮੇਰੇ ਮਿੱਤਰੋ ਤੇ ਦੋ ਜਾਣਿਆਂ ਵਿੱਚ ਮਾੜਾ ਹੁੰਦਾ ਫਾਕਾ ਅਰਿਆ ਤੀਜੇ ਦਾ ਜਦੋਂ ਵਿਆਹੀ ਜਾਂਦੀ ਸਾਲੀ ਉਹ ਕੱਟ ਕਰਦੀ ਜੀਜੇ ਦਾ ਬਣਕਾਰ ਕਨਖੀਲਾ ਜੀ ਨੇ ਆਪਣੇ ਗੀਤਾਂ ਵਿੱਚ ਜ਼ਿਕਰ ਕੀਤਾ ਹੈ ਪਰ ਇੱਕ ਪਾਸੇ ਸਰਪੰਚ ਤੇ ਦੂਸਰੇ ਪਾਸੇ ਈਨਾ ਨਹੀਂ ਕੋਈ ਪਿੰਡ ਹੈ ਉਹ ਸਾਹਮਣੇ ਵਾਜੇ ੱਟਕੇ ਲੱਗੇ ਜੋ ਹੁਣ ਵੀ ਬੱਲੇ ਬੱਲੇ ਪੁਆਇੰਟ ਰਿਟਰ ਦਾ ਬਲਕੁਰ ਕੋਟੀਆ ਇੱਕ ਵਾਰ ਲੱਗ ਕੇ ਵਰੀ ਕੀਤਾ ਪੈਂਦਾ ਦੇਖੀਏ ਫਿਰ ਆ ਲੱਗ ਕੇ ਵਰੀ ਕੀਤਾ ਪੈਂਦਾ ਦੇਖੀਏ ਫਿਰ ਆ ਵਾਰ ਲੱਗ ਕੇ ਵਰੀ ਕੀਤਾ ਪੈਂਦਾ ਦੇਖੀਏ ਆ ਬੱਲੇ ਬੱਲੇ ਬਾਲ ਬਗਿਆ ਦੇ ਲੋਕ ਰੇਡਰ ਭਾਜੇ ਜੱਫਾ ਲੱਗਦੀ ਐ ਇਸ ਦਾ ਭਾਈ ਬੰਦੇ ਚ ਬੰਦਾ ਵਜਦਾ ਦੇਖਣਾ ਐ ਅਈ ਤਾਂ ਭਾਈ ਸਵਾਦ ਲੈਣਾ ਫੇਰ ਕਬੱਡੀ ਵੱਡੀ ਆ ਆ ਯਾਰਾ ਤੇਜ ਤੇਰਾ ਵੀ ਖੜਦਾ ਦੜਕਾ ਹੁੰਦਾ ਵੇਖੀ ਐ ਥੋੜੀ ਗੱਡੀ ਚਲਦੀ ਐ ਤੁਸੀਂ ਤਾਂ ਖੰਡੇ ਤੇ ਚੱਲੀ ਜਾਂਦੇ ਹੋ ਲੈ ਵੀ ਪ੍ਰੀਤ ਆ ਜੁਗਨਵਾ ਹੋ ਗਿਆ ਤਕੜਾ ਨੌਜਾਨਾ ਜਾਂ ਕਹਵੇ ਨੰਬਰ ਦਾਸਰਾ ਮੇਤ ਮੈਦਾਨਾਂ ਦੇ ਪਰਬਤ ਵਰਗੇ ਜੁੱਸੇ ਇਹਨਾਂ ਸ਼ੇਰ ਜਵਾਨਾਂ ਦੇ ਲੋਕੀ ਕਰਦੇ ਗੱਲਾਂ ਜਿੱਥੇ ਜੜ ਕੇ ਪੈਂਦੇ ਆ ਆ ਲਾਂਗੀਆਂ ਹੋਈਆਂ ਮਿਹਨਤਾਂ ਦੇ ਮੁੱਲ ਵਿੱਚ ਮੈਦਾਨੀ ਪੈਂਦੇ ਆ ਤਾਰੀ ਦੋਲ ਦੇ ਬਾਅਦ ਕਰੋ ਖਾਨ ਆ ਲਾਗਿਆ ਕੁੱਟ ਕੇ ਮੇਰੇ ਮਿੱਤਰੋ ਉੜਦੀ ਤੋਰ ਫਾਇਦੇ ਸ਼ਿੱਕਰ ਵਿੱਚ ੱਟਕੇ ਹੁੰਦੀ ਬੱਲੇ ਬੱਲੇ ਆ ਬੱਲੇ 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 ਕਬੱਡੀ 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 ਹਾਂ ਤਾਂ ਮੀਆਂ ਤਾਲੀਆਂ ਤਾਲੀਆਂ ਪੈ ਗਏ ਤੰਦੂਰ ਚ ਕੋਲੇ ਹੁੱਲੇ ਫਲਾਰੇ ਹੁੱਲੇ ਫਲਾਰੇ ਤੇ ਟੀਮਿਆਂ 'ਚ ਕਹਿੰਦੇ ਨਜ਼ਾਰੇ ਨਜ਼ਾਰੇ ਆ ਇਹ ਕਾਲ ਮੋਰ ਇਹਦੀ ਰੇਡ ਪਾ ਰਹੀ ਆ ਉਹ ਪ੍ਰਭ ਪ੍ਰਭ ਤੇ ਕਹਿੰਦੇ ਟੱਚ ਡਬਲ ਇਧਰ ਦੇ ਪਾਸੇ ਅਮਰ ਆ ਗਿਆ ਪੰਘਾੜੇ ਵਾਲਾ ਬਲਜੀਤ ਸਿੰਘ ਪੰਜਾਬ ਰਾਜ ਬਿਜਲੀ ਬੋਣ ਸਾਡਾ ਵੀਰ ਸਤਕਾਰਯੋਗ ਉਸ ਨਗਰ ਦੀ ਹਸਤੀ ਲਓ ਅਮਰ ਪੰਘਾੜੇ ਪਿੰਡ ਦਾ ਮੁੰਡਾ ਪਰ ਮੈਚ ਜੁੱਸੇ ਵਿੱਚ ਗੁਰੂ ਦਾ ਖਾਲਸਾ ਚਾਰੀਆਪੀ ਉੱਪਰ ਧਾਵਾ ਹੋ ਗਿਆ ਜਗਨ ਭਾਈ ਲੱਤੂ ਵਾਲਾ ਜਗਨ ਕਬੱਡੀ ਵਿੱਚ ਮਗਲ ਜਗਨ ਕਬੱਡੀ ਵਿੱਚ ਮਗਲ ਤੇ ਅਮਰ ਇਹ ਆਉ ਜਾਂਦਾ ਪੰਘਾੜੇ ਵਾਲਾ ਵਾਹਿਗੁਰੂ ਮਿਹਰ ਕਰੇ ਪਿਆਰ ਸਿੰਘ ਕਬੱਡੀ ਪਾ ਰਿਹਾ ਹੈ ਚਾਰ ਨੇ ਮਨਦੀਪ ਭਰਾ ਹੈ ਸਾਡਾ ਪੰਪੋ ਵਾਲਾ ਉਧਰ ਫਰੰਦੀਪੁਰੀਆ ਤੇ ਬਰੇ ਬਰੇ ਹੋ ਬਰੇ ਬਰੇ ਹੋ ਬਰੇ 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 ਵੱਜ ਗਿਆ ਟੂਮਲੇ ਦੇ ਤਰਾ ਵੱਜ ਗਿਆ ਟੂਮਲੇ ਦੇ ਤਰਾ ਵੱਜ ਗਿਆ ਟੂਮਲੇ ਨੂੰ ਡਰਾ ਤੇ ਬਲਵਾਜ ਆ ਗਿਆ ਆ ਗਿਆ ਆ ਗਿਆ ਆ ਮੇਰਾ ਰੱਬਾ ਬਾਬਾ ਜੀ ਜੱਗਿਆ ਪਰੇ ਕਰਲਾ ਭਰਾ ਬਣ ਕੇ ਹੁਣ ਮੇਰੀ ਧਰਤੀ ਦਾ ਪਰ ਨਜ਼ਾਰੇ ਵੱਧ ਕੇ ਖਤ ਵੱਧ ਕੇ ਬਾਦਰ ਸਾਇਰੂਦ ਖੁਸ਼ ਹੋ ਗਿਆ ਤੇ ਖੁਸ਼ ਹੁੰਦਾ ਹੋਵੇਗਾ ਬਲਕਾਰ ਅਨਖੀਲਾ ਸਾਡਾ ਵੀਰ ਕਿ ਫੁੱਲ ਮਠਮਠ ਪੱਪ ਧਰਦੀ ਦੀ ਧਰਦੀ ਦੀ ਧਰਦੀ ਦੀ ਤੇਰੀ ਹਿੱਕ ਤੇ ਜੰਦੀ ਦੀ ਛਣ ਕੇ ਖੇਡ ਪਾ ਰਿਹਾ ਹੈ ਰੇਡ ਕਹਿੰਦੇ ਸੇਪ ਦੀ ਤਾੜੀਆ ਬੰਜੋਤ ਦੇ ਦਰਸ਼ਕ ਹੋ ਗਏ ਜੋ ਨਾਲ ਆ ਗਿਆ ਭਣਾ ਸਾਡਾ ਭਰਾ ਜੋਧਿਆ 23 ਨੁਫਰ ਇਸੇ ਤਰ੍ਹਾਂ ਪਟਾਕੇ ਪੈਣਗੇ ਥੋੜਾ ਪਰੇ ਨੇ ਫਿਰ ਗਿਆ ਮੇਰੇ ਮਿੱਤਰੋ ਉਧਰ ਮਟਾਲਾ ਕੋਦਰ ਤਿੰਨ ਲੱਗ ਗਿਆ ਬੋਗ ਦਾ ਫਰਕ ਰਹਿ ਗਿਆ ਹਜੇ ਤਾਂ ਤੀਰ ਕਮਾਨ ਵਿੱਚ ਕੁਝ ਵੀ ਹੋ ਸਕਦਾ ਹੈ ਹਜੇ ਤਾਂ ਬੋਲ ਜਵਾਨ ਵਿੱਚ ਕੁਝ ਵੀ ਹੋ ਸਕਦਾ ਹੈ ਕੁਝ ਕਿਹੜੀ ਜਾ ਸਕਦਾ ਕੀ ਹੋਊਗਾ ਅੱਗ ਵਰਗਾ ਤਤਾ ਮੈਚ ਖੇਡਿਆ ਜਾ ਰਿਹਾ ਹੈ ਕਿ ਸ਼ੇਰਾਂ ਨਾਲ ਜੱਫੇ ਤੇ ਬਹਾਰਾਂ ਨਾਲ ਮੱਥੇ ਆ ਲਾਣਾ ਜਾਣਦੇ ਪੰਜਾਬੀ ਜੋ ਆਰਾਮਿਆਂ ਦੇ ਇਟਲੀ ਵਾਲਾ ਕਹਿੰਦਾ ਜਿਕਰ ਫਰੰਦੀਪੁਰੀਆ ਗੋਪੀ ਹੁਣ ਜਫਾ ਲਾ ਦੇਵੇ 1000 ਹੋਵੇਗਾ ਪਰ ਚੈਨ ਸੈਟ ਵਿੱਚ ਨਹੀਂ ਲੱਗਿਆ ਪਰ ਵਾਹ ਵੀ ਸਾਹਮਣੇ ਵਾਹ ਗੋਪੀ ਨੇ ਬਹੁਤ ਵੱਡਾ ਮਾਨਸਵਰ ਕੋਈ ਦਾ ਕੀਤਾ ਬਹੁਤ ਧੰਨਵਾਦ 24 ਨੂੰ ਚੋਲਾ ਸਾਹਿਬ ਚ라운ਡਾ ਲੱਗਦੀਆਂ 22 ਨੂੰ ਬਦੇਰਾ ਵਿੱਚ 23 ਨੂੰ ਹਰਮਜੋਤ ਭਾਲ ਦੇ ਪਿੰਡ ਵੱਡਾ ਮੇਲਾ ਹੋਣਾ ਫਰੰਦੀਪੁਰੀਏ ਗੋਪੀ ਨੇ ਖੇਡਣਾ ਪ੍ਰੀਤ ਭਾਈ ਵੱਗੋ ਨੇ ਖੇਡਣਾ ਇਧਰ ਕਬੱਡੀ ਬੋਈਪਰੀ ਵਾਲੇ ਦੀ ਪੈ ਰਹੀ ਹੈ ਟੱਕਰ ਸਿਰੇ ਦੀ ਆ ਲੇ ਵੀ ਫਰੰਦੀਪੁਰੀਆ ਹਮਮ ਇਟਲੀ ਵਾਲਾ ਕਹਿੰਦਾ 1000 ਦੇ ਦੇਾਂਗੇ ਪਰ ਸਾਹਮਣੇ ਬਾਲਮ ਧੂੜ ਗੋਟੀਆਂ ਕਬੱਡੀ ਪੌਲੀ ਵਧਿਆ ਹੋਇਆ ਹੈ ਲੈ ਵੀ ਸੁਖ ਬੰਗਾਲੇ ਵਾਲਿਆ ਲੱਗ ਟੁੱਟ ਗਏ ਹਾ ਸੁਖ ਬੰਗਾਲਾ ਤੇ ਬਾਲ ਨੂੰ ਧੂੜ ਗੋਟੀਆਂ ਇੱਕ ਪਾਸੇ ਜਿਹੜੇ ਮੋਗੇ ਦੀ ਧਰਤੀ ਦੂਸਰੇ ਪਾਸੇ ਤਰਨਤਨ ਪਰ ਬਾਲਮ ਵੱਲ ਦੇ ਕੱਟ ਤੇ ਪੁਆਇੰਟ ਕਹਿੰਦੇ ਇੱਕ ਨੇ ਤਿੰਨ ਜੱਫਾ ਹੈ 1500 ਦੇ ਹੋਣਗੇ ਸਰਦਾਰ ਕੁਲਦੀਪ ਸਿੰਘ ਇਹਨਾਂ ਦੇ ਪੁੱਤਰਾਂ ਨੂੰ ਬਹੁਤ ਮਾਨ ਸਨਮਾਨ ਹੈ ਕਬੱਡੀ ਦੀ ਵੱਡੀ ਸੇਵਾ ਬਲਕਾਰ ਨਖੀਲਾ ਜੀ ਦਾ ਭੈਣ ਮਲੰਗੰਦਰ ਗੁਲਸ਼ਨ ਜੀ ਦਾ ਪੂਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ ਇਧਰ ਬਾਬਾ ਕਾਲੇ ਸ਼ਾਹ ਜੀ ਬੈਠੇ ਆ ਬਾਬਾ ਸੁਪਰਾਮ ਸ਼ਾਹ ਜੀ ਬੈਠੇ ਆ ਬਾਬਾ ਮੁਖਤਿਆਰ ਸ਼ਾਹ ਜੀ ਬੈਠੇ ਆ ਤੇ ਜਸਵੰਤ ਸਿੰਘ ਟੋਕਾ ਸਰਪੰਚ ਸਾਥ ਇੱਕ ਹਿੰਮ ਦੇ ਜੱਥੇ ਦਾ 1500 ਦਿੱਤਾ ਜਾਵੇਗਾ ਇਹ ਚੇਤਨ ਕਨੇਡਾ ਕਹਿੰਦਾ ਅੱਧੀ ਉੱਪਰ ਤੇ ਆਦੇ ਕਾਰਮਾ ਵਾਲਾ ਏ ਟੱਕਰ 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 ਜੰਗਲ ਉਹ ਟੱਕਰ ਤੇ ਚੱਕਰ ਟੱਕਰ ਤੇ ਟੱਕਰ ਲੱਗਿਆ ਗਿਆ ਜੋਰ ਹੰਦਿਆਂ ਦੇ ਕੋਲ ਮੁਕਾਬਲਾ ਸੱਤ ਤੇ ਤਰੰਦੀਪੁਰ ਉਧਰ ਵੀਰ ਆ ਸਾਡਾ ਸ਼ਿਕੰਦਰ ਇਟਲੀ ਨਿਸ਼ਾਨ ਇਟਲੀ ਤੇ ਬੈਦ ਵੱਡੇ ਵਾਲਾ ਇਹ ਵੀਰਾਂ ਨੇ ਕਹਿੰਦੇ ਬਹੁਤ ਵੱਡੀ ਸੇਵਾ ਜੀ ਕਬੱਡੀ ਦਿੱਤੀ ਹੈ ਇਟਲੀ ਦੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਉਧਰ 1500 ਕਹਿੰਦੇ ਇੱਕ ਮੁਸਤਫਾ ਪੁਰੀਆ ਦੇ ਜੱਫੇ ਦਾ ਇਹ ਮਾਨਸੇ ਵਾਲਿਆ ਆਹ ਸਾਹਮਣੇ ਕਹਿੰਦੇ ਹੁੰਦੇ ਨਹੀਂ ਹੁੰਦੇ ਮੈਂਟ ਲਾਈ ਦਾ ਇਹ ਚੱਕਰ ਚਵਾਉਣ ਨੂੰ ਜੱਫੇ ਰਾ ਤਿਆਰ ਖੁੱਤੀ ਪਾਉਣ ਨੂੰ ਔਰ ਦੇਖਾਂਗੇ ਕਿਹੜੇ ਜੱਫੇ ਨੇ ਖੁੱਤੀ ਪਾਉਣੀ ਹੈ ਜਾਂ ਤਲਵੰਡੀ ਵਾਲਾ ਵੱਡੋ ਵਾਟਾ ਆਹ ਸਾਹਮਣੇ ਸਿਰੇ ਤੇ ਰੇਡਰ ਸਿਰੇ ਤੇ ਖਿਡਾਰੀ ਹੈ ਸਾਹਮਣੇ ਕਹਿੰਦੇ ਸੇਵਕ ਤੇ ਨੌਜਵਾਨ ਦਾ ਕਬੱਡੀ ਪਾਵੇ ਵਧਿਆ ਹੋਇਆ ਹੈ ਇਹਦੇ ਚੇਤਨ ਕਨੇਡਾ ਵਾਲਾ ਕਹਿੰਦਾ ਜੇਕਰ ਪਾਵੇ ਜੱਫਾ ਲਾਵੇ ਵੱਡੇ ਮਾਨਸਮਾਨ ਹੋਣਗੇ ਤੇ ਇਟਲੀ ਵਾਲੇ ਸਾਡਾ ਵੀਰ ਅਮਨ ਉਹ ਵੀਰ ਕਹਿੰਦਾ ਜੇ ਫਰੰਦੀਪੁਰਿਆ ਜੱਫਾ ਲਾਵੇ ਵੱਡੇ ਮਾਨਸਮਾਨ ਪਰ ਐਸ ਪਾਸੇ ਤੇ ਤੇ ਦੂਸਰੇ ਪਾਸੇ ਤੇਜ ਤੇ ਨੰਬਰਦਾਰ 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 ਤੇ ਤੇ ਆਹ ਕਰ ਆ ਗਿਆ ਬੱਲੇ ਬੱਲੇ ਉੱਥੇ ਬਣ ਗਿਆ ਕਿੱਥੋਂ ਕਿੱਥੋਂ ਪਿੱਛੇ ਕੀ ਬਣ ਗਿਆ ਹੋਏ ਆ ਗਈ ਆ ਗਈ ਆ ਗਈ ਆ ਗਈ ਤਾੜੀਆਂ ਹਰ ਸਬਾਕੀ ਕਹਿੰਦਾ ਯਾਰ ਕਦੇ ਪੂਰੇ ਪੱਖ ਨਾ ਹਾ ਰੱਬ ਦੀ ਬੰਦੇ ਦੇ ਪੱਲੇ ਹਿੰਦਾ ਪੱਖ ਨਾ ਹਿੰਦਾ ਟੱਖ ਨਾ ਅੰਮਣਾ ਜਿੱਤਨੇ ਵਾਲਾ ਵੀਰ ਵੀ ਬਾਣ ਕਰ ਰਿਹਾ ਖਿਡਾਰੀਆਂ ਤੇ ਲਓ ਸਾਹਮਣੇ ਲਓ ਦੋਬੀ ਪਲੇਅਰ ਪਿੰਡ ਹੈ 25 ਤਰੀਕ ਗਰਾਉਂਡਾਂ ਬਹਾਰਾ ਔਰ ਆ ਇੱਕਮ ਇੱਕ ਮਸਰਾ ਲਾਹੇ ਫੁੱਟਰਾ ਡੁੱਟੇ ਹੋਏ ਭਾਂਡੇ ਘਰੋਂ ਜਾਂਦੇ ਫਿਰ ਭਾਂਡੇ ਖੇਲੋਂ ਜਾਂਦੇ ਪਰ ਜੋਗੀਆਂ ਖਾ ਕੇ ਬਾਪੇ ਖਾਲੀ ਤਿਆਤ ਵੇਨਾ ਕਣਕ ਨੂੰ ਖਾ ਕੇ ਗੁੱਲੀ ਨੰਦਾ ਨਰਮਾ ਖਾਗਾ ਤੇਲਾ ਪਹਿਲਾਂ ਤਾਂ ਪਰਹੇਜਲ ਕੀਤਾ ਤੇ ਹੁਣ ਮੰਗਦਾ ਕਰੇਲਾ ਮਿੱਠਾ ਖਾਗਾ ਸ਼ੂਗਰ ਹੋ ਗਈ ਖਾਣਾ ਪਿਆ ਕਰੇਲਾ ਪਹਿਲਾਂ ਤਾਂ ਪਰਹੇਜਲ ਕੀਤਾ ਹੁਣ ਮੰਗਦਾ ਕਿ ਬੋਲਾ ਹੋਰ ਮੰਗਦਾ ਕਿ ਜਰੇਲਾ ਸੌ ਪਾਂਦਰ ਦੇ ਹੋਵੇ ਲੜਾਣਾ ਇੱਕ ਦਿਖਾ ਦਿਓ ਕੇਲਾ ਤੇ ਮੋਜਾਂ ਲੁੱਟ ਬਾਬਾ ਚਲੋ ਚਲੀਦਾ ਮੇਲਾ ਚਲੀਦਾ ਮੇਲਾ ਮੋਜਾਂ ਲੁੱਟ ਬਾਬਾ ਜੀ ਇਹ ਚਲੋ ਚਲੀਦਾ ਮੇਲਾ ਬੂਟਾ ਪਾਈ ਵੀ ਅੱਜ ਟਕਾਣੇ ਲਾਣਾ ਟਕਾਣੇ ਲਾਵੇ ਕਿਉਂ ਨਾ ਪਾਣੀ ਬਲਕਾਰ ਅਨਕੀਲਾ ਜੀ ਦੇ ਪਿੰਡ ਵੱਟਾ ਸੱਭਿਆਚਾਰ ਮੇਲਾ ਔਰ ਖੇਡ ਮੇਲਾ ਖੇਡਿਆ ਜਾ ਰਿਹਾ ਹੈ ਜੇ ਸੁਖਮਨ ਇਹ ਰਾਜਸਥਾਨ ਤੋਂ ਸੱਦੇ ਆ ਨੌਜਵਾਨ ਦੇ ਪਿੰਡਾਂ ਦੇ ਨੌਜਵਾਨ ਦਾ ਦੇ ਪਿੰਡ ਕਿਸੇ ਰਾਜਸਥਾਨ ਦੇ ਵਿੱਚ ਆ ਮੁਕਾਬਲਾ ਸ਼ੁਰੂਦਾ ਲੈ ਗਿਆ ਧੂਫੇ ਚੁਪਰਾ ਮਈ ਪਈ ਵਾਲਾ ਏ ਆ ਨਾ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਪੀਰ ਪਾਸ਼ਾ ਦੀ ਕਿਰਪਾ ਬਾਬਾ ਕਾਲੇ ਸ਼ਾਹ ਜੀ ਬੈਠੇ ਆ ਬਾਬਾ ਸੁਖਨਾਮ ਸ਼ਾਹ ਜੀ ਬੈਠੇ ਆ ਸਰਗਿਏ ਬਾਬਾ ਬਿਹਾਰੇ ਸ਼ਾਹੀ ਫਟੇ ਅਸ਼ੀਰਵਾਦ ਨੇ ਉਹਨਾਂ ਦੇ ਜਸਵੰਤ ਸਿੰਘ ਸਰਪੰਚ ਸਾਹਿਬਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇਹ ਟੀਮਾਂ ਪਿੰਡ ਹੈ ਲਾਗੇ ਬੁਲਟੋਆ ਆਸਮ ਇਹ ਸਾਰੇ ਸਾਡੇ ਆਪਣੇ ਪਿੰਡ ਨੇ ਆਹ ਪ੍ਰਭ ਹੈ ਇਹ ਪ੍ਰਭ ਹੈ ਇਹ ਪ੍ਰਭ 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 ਬੱਦਲ ਕਬੜੀਆਂ ਹੁੰਦੀਆਂ ਵਾਹੋ ਪੱਪਿਆ ਸਾਰੇ ਟੱਬਰ ਹੀ ਪੈ ਗਿਆ ਓਏ ਲਓ ਸਾਹਮਣੇ ਅਮਰ ਭੰਗਾਰੇ ਵਾਲਾ ਰੇਡ ਪਾਉਣ ਦੀ ਵਧਿਆ ਹੋਇਆ ਹੈ ਕਿ ਬਾਹਲਾ ਹੀ ਜੱਤਰ ਨਾਗ ਰਿਆ ਆਇਆ ਇੱਕ ਸੁਬੜਾ ਮੈਨੂੰ ਆਹ ਸਾਹਮਣੇ ਜੱਲਾ ਚੱਲਦੀਆਂ ਮੇਰੇ ਮਿੱਤਰੋ ਸਰਕਾਰ ਅੰਖੀਲਾ ਦੀਆਂ ਪਰ ਸਾਹਮਣੇ ਕਾਕਾ ਟੋਟੀਆਂ ਵਾਲਾ ਜਿੱਤੇ ਦਾ ਫਰਾਗ ਰੁਕੂ ਦੀ ਇੱਕ ਟੋਟੀ ਵਾਲਾ ਕਿੰਨੇ ਕਿੰਨੀ ਪਰ ਆਹ ਹੌਸਲੇ ਤੇ ਊੜਾ ਕਰਤੇ ਹੈ ਐਨ ਸਰੇਰਾ ਮੈਚ ਮੇਰੇ ਮਿੱਤਰੋ ਖੇਡਾ ਜਾ ਰਿਹਾ ਹੈ ਲੱਭ ਪਲੇਅਰ ਦੀ ਕਬੱਡੀ ਪੈ ਰਹੀ ਆ ਚਾਰ ਪੈਂ ਚਾਰੇ ਦੇ ਚਾਰੇ ਤਿਆਰ ਨੇ ਬਹੰਦਰ ਬਾਬਾ ਵਿਦੀ ਕੰਧ ਸ਼ੀਨਾ ਵਰਕਾ ਸੀਨਾ ਉਹਨਾਂ ਦੇ ਨਾਮ ਉੱਪਰ ਬਣੀ ਹੋਈ ਟੀਮ ਹੈ ਬ੍ਰਹਮ ਗਿਆਨੀ ਤੰਦਰ ਬਾਬਾ ਆਤਮਾ ਸਿੰਘ ਜੀ ਕਿਰਿਆਲੇ ਦੀ ਖੇਡ ਕਲੱਬ ਬਲਕਾਰਾ ਬੰਨ ਸਾਡਾ ਪੁਰਾਣਾ ਯਾਰ ਹੈ ਪੁਰਾਣਾ ਸਾਡਾ ਸਾਥੀ ਆ ਨਵੇਂ ਆ ਦਾ ਚਾਹ ਹੁੰਦਾ ਨੌਂ ਦਿਨ ਦਾ ਬੰਲੀਏ ਪੁਰਾਣੇ ਤਾਂ ਪੁਰਾਣੇ ਰੂਪੇ ਆ ਬੰਲੀਏ ਪੁਰਾਣੇ ਤਾਂ ਪੁਰਾਣੇ ਹੁੰਦੇ ਜੋਬਰ ਦੀ ਕਬੱਡੀ ਹੈ ਕਿ ਵਿੱਚ ਕਿਰਿਆਲੇ ਪੈਦਾ ਹੋਇਆ ਕਬੱਡੀ ਦਾ ਉਥਮ ਸਿੰਘਪੁਰੇ ਦੇ ਵਾਲਿਆਂ ਉਹ ਹੈ ਬਲਕਾਨਾ ਬੰਦ ਪਰ ਸਾਹਮਣੇ ਪੁਆਇੰਟ ਜੋਤੂ ਵਾਲ ਤੇ ਬੱਸ ਦਾ ਕਿ ਚਲਾਉਣਾ ਜਿਹੜੀ ਆਪ ਜਨਾਨੀ ਹੈ ਚਲਾਉਣਾ ਦਾ ਭਾਈ ਟਰੱਕ ਚਲਾ ਜਿਹਦੀ ਮਰਦ ਨਿਸ਼ਾਨੀ ਹੈ ਆਹ ਜਿਹਦੀ ਮਰਦ ਨਿਸ਼ਾਨੀ ਹੈ ਸਭ ਤੋਂ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਬੜਾ ਚੋਟੀ ਦਾ ਸ਼ੋਅ ਮੈਚ ਅੱਜ ਖੇਡਿਆ ਜਾ ਰਿਹਾ ਹੈ ਟੀਮਾਂ ਖੁਰਤ ਕਿਤੇ ਜਾਣ ਪਹਿਚਾਣ ਦਾ ਨਾ ਥਾਏ ਨਹੀਂ ਲੈ ਵੀ ਭੋਲਿਆ ਅਰਗੋ ਵਾਲਿਆ ਜਾ ਹੈ ਰਾਦਾ ਉਟਲੀਆ ਖੁੱਝ ਭੋਲਿਆ ਹਾਂ ਭੋਲਿਆ ਆਉਂਦੇ ਨਾਲ ਕੋ ਵਾਲਾ ਕੋ ਨਾ ਸਿੰਘਾ ਜੇ ਚੜਦਾ ਫਾਸੀ ਮੈਂ ਦੁਨੀਆ ਤੇ ਕਰਦੀ ਬਾਹ ਕਿੰਨਾ ਝਾਂਸੀ ਦੀ ਰਾਣੀ ਜੇ ਮਾਤਾ ਵਿੱਚ ਮੈਦਾਨਾਂ ਲੜਦੀ ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਫਿਰ ਇਸ ਤਰ੍ਹਾਂ ਕਰਦੀ ਤੇ ਮਾਨ ਸਾਹਿਬ ਨੇ ਡਰਾਉਣਾ ਨਹੀਂ ਸੀ ਜੇ ਕਲਮ ਤਾਕਤ ਨਾਲ ਫੜਦੀ ਹਰਜੀਤ ਨੇ ਯਾਰੋ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਉਹਨੇ ਕਰਦੀ ਝਿੱਕ ਦੇ ਜੋਰ ਬਿਨਾਂ ਰਾਣਿਆਂ ਦੁਨੀਆ ਨਹੀਂ ਸਲਾਮਾ ਕਰਦੀ ਦੁਨੀਆ ਨਹੀਂ ਸਲਾਮਾ ਕਰਦੀ ਦੋ ਦੋ ਕਬੱਡੀਆਂ ਮੈਂ ਰਹਿ ਗਈਆਂ ਕਿਹਨਾਂ ਪਤਾ ਨਹੀਂ ਕੀ ਹੈ ਉਹ ਵਰਦਾ ਉਹ ਕਹਿੰਦਾ ਆਪਣਾ ਬੰਦਾ ਠੀਕ ਹੈ ਗੱਲ ਤਾਂ ਦੀ ਠੀਕ ਪਰ ਕਹਿੰਦਾ ਬੰਦਨ ਕੀ ਆ ਗੱਲ ਪਰ ਠੀਕ ਐ ਲਓ ਅਮਰ ਪੰਘਾੜੇ ਵਾਲੇ ਦੇ ਦੂਸਰੇ ਪਾਸੇ ਸੌਟ ਬਲ ਲਓ ਜਫਾ ਲਈ ਇਹਨੂੰ ਕਮਾਲ ਹੁੰਦੀ ਹੋਈ ਬੱਗਾ ਬੱਗਾ ਬੱਲੇ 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 ਕਿ ਬੜੇ ਸ਼ੌਕ ਨਾਲ ਖੇਡਦੇ ਕਬੱਡੀ ਕਿੰਨਾ ਬਸਾਲੀ ਸੰਦਲੀ ਪਈ ਜਾਂਦੀ ਐ ਪਿਆਰ ਨਾਲ ਸਰਕਾਰ ਨਾਲ ਖੇਡ ਕਬੱਡੀ ਆ ਆ ਸਾਹਮਣੇ ਨਾਲ ਵੀ ਪਾਈ ਫਿਰੇ ਇਧਰ ਦੇ ਬੰਨੇ ਸੇਕਤ ਤਲਵੰਡੀ ਦਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਵਾਹ ਕਰੋ ਮਿਹਰ ਕਰੇ ਪੰਜਾਬ ਦੀ ਜਵਾਨੀ ਖੇਡਾਂ ਪਰ ਜੁੜੇ ਫਰੰਦੀਪੁਰੀਆ ਔਰ ਸਾਹਮਣੇ ਆਹ ਪਰੇ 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 ਸਾਫ ਸਿੰਘ ਜੀ ਕਿਉਂਕਿ ਸਾਹੀ ਲੋਕ ਜੀ ਕਹਿੰਦੇ ਸਾਰਿਆਂ ਵੀਰਾਂ ਨੇ ਨਾਲ ਲੈ ਕੇ ਸਾਫ ਸਿੰਘ ਜੀ ਨੂੰ ਕਮੇਟੀ ਦਾ ਪ੍ਰਧਾਨ ਬਣਾ ਲੈਂਦਾ ਹੈ ਬਹੁਤ ਬਹੁਤ ਮੁਬਾਰਕਾਂ ਹੋ ਬਹੁਤ ਬਹੁਤ ਮੁਬਾਰਕਾਂ ਸਾਫ ਸਿੰਘ ਪ੍ਰਧਾਨ ਜੀ ਨੇ ਸਾਡੇ ਸਾਰੀ ਪ੍ਰਬੰਧ ਕਮੇਟੀ ਦਾ ਸਤਿਕਾਰ ਸਵਿੱਤੇ ਨਗਰ ਦਾ ਤੇ ਬਾਬਾ ਜੀ ਉਹਨਾਂ ਦਾ ਜੈ ਕਰਵਾਦਾ ਤੇ ਨਾਲ ਸਾਡੀ ਭੈਣ ਬਲਜਿੰਦਰ ਗੁਲਸ਼ਨ ਜੀ ਹੰਦਾ ਪੂਰਾ ਪਰਿਵਾਰ ਬਰਮ ਢੂੜ ਕੋਟੀਆ ਸਾਹਮਣੇ ਕਬੱਡੀ ਪਾ ਰਿਹਾ ਬਾਬਾ ਨਾਨਕ ਮੇਰ ਕਰੇ ਆਹ ਸਾਰੇ ਮੱਲਾਂ ਦੇ ਪੁਰਾ ਉਧਰ ਕਹਿੰਦੇ ਪਾਲਮ ਉਧਰ ਕਹਿੰਦੇ ਇੱਕਮਾ ਬੱਲ ਟਕਾਣੇ ਲੱਗਿਆ ਮਾਰ ਤੋਂ ਤਾਂ ਹੋ ਗਿਆ ਇੱਕੰਦੇ ਬਾਲ ਨੂੰ ਇੱਕੰਦੇ ਪਾਲਮ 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 ਵਾ ਜਿਵੇਂ ਦੀਵਾ ਤੇ ਲੋ ਵਧੀਆ ਬੰਦੀ ਟੀਮ ਦੇ ਨੰਬਰ ਆਵਾ ਪਾਸਨੀ ਕਬੱਡੀ ਕਲੱਬ ਧਿਆਰੇ ਦੀ ਟੀਮ ਬਰਤਾਰੇ ਬੰਦੀ ਟੀਮ ਨੇ ਨੰਬਰ ਨੇ 36 36 ਦੇ 29 ਦੇ ਨਾਲ ਇਸ ਮੈਚ ਦੀ ਜਿਹੜੀ ਜੇਤੂ ਟੀਮ ਬਣੀ ਹੈ ਉਹ ਆਵਾ ਪਾਸਨੀ ਕਬੱਡੀ ਕਲੱਬ ਧਿਆਰਾ ਬਣੀ ਹੈ ਜੀ ਦੋਵਾਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਰੋਮੀ ਹਾਂ ਪਿੰਡ ਸਿਮਾ ਦਾ ਵੀਰ ਤੇ ਨਾਲ ਲੋਕ ਪੜਾਣ ਦੀ ਤੁਹਾਡਾ ਬਹੁਤ ਧੰਨਵਾਦ ਸਹੀ ਨੂੰ ਬਹੁਤ ਬੱਲੇ ਬੱਲੇ ਤੁਹਾਡੇ ਨਿਸ਼ਾਨ ਮੱਲਾ ਖੇਮ ਕੀ ਕਰਨ ਕਰੀਆਂ ਜੀਰੋ ਜੀਓ 333 ਪੇਸ ਲਾਉਂਦਾ ਹੈ ਤੇ ਸੋਨੀ ਸ਼ਾਨਾ ਵਾਲਾ ਆਹ ਸਾਹਮਣੇ ਯਾਰਾਂ ਦਾ ਯਾਰ ਪਕੀਟ ਜੇ ਤਰ੍ਹਾਂ ਚੱਲ ਗਿਆ ਮਿਹਨਤੀ ਇਨਸਾਨ ਯੂਟਿਊਬਰ ਸੋਨੀ ਸੰਨਾਵਾਲਾ ਔਰ ਹੁਣ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ ਕੋਲ ਕਰਾ ਵੱਡ ਬਹੁਤ ਮਾਨ ਸਨਮਾਨ ਲੈ ਕੇ ਗਏ ਹੈ ਬੂਕਾ ਪਰਿਵਾਰ ਬਹੁਦੇ ਹੀ ਸੋਹਣਹਾਲ ਰੂਪਾ ਸਾਹਿਬ ਦੀ ਬਰਕਤ ਦੇ ਨਾਲ ਰਾਮ ਸ਼ਾਂਕਰ ਟਰੋਫੀ ਦੇ ਕੇ ਨਵਾਜਿਆ ਹੈ ਬਾਬਾ ਬੂਕਾ ਪਰਿਵਾਰ ਕੌਦੀਪ ਸਿੰਘ ਡਰਾਈਵਰ ਸਾਹਿਬ ਵੀ ਆ ਜਾਣ ਵਡੇਸ਼ਾਂ ਵਾਲੇ ਕਲਦੀਪ ਸਿੰਘ ਇਤਲੀ ਨਿਸ਼ਾਨ ਇਤਲੀ ਸਾਡੇ ਵੀਰ ਵੱਡੀ ਸੇਵਾ ਨਿਭਾਈ ਹੈ ਅੱਜ ਦੇ ਦਿਨ ਇਸ ਖੇਡ ਮੈਦਾਨ ਦੀ ਲੈ ਵੀ ਦਿਗਿੰਦਰ ਸਿੰਘ ਰਤੋਕਿਆਂ ਵਾਲੇ ਆਏ ਤੁਹਾਡੇ ਸਨਾਈ ਲੋਗ ਨੇ ਅਰ ਤੁਸੀਂ ਕਰਨ ਸੇਵਕ ਇਸ ਪਾਸੇ ਵੱਡੇ ਸਨਮਾਨ ਇੱਕ ਜਗਾਰਾ ਫੇਰ ਛੜਦੀਏ ਬੋਲੇ ਸੋਨਹਾਲ ਸਾਰੇ ਇਤਲੀ ਵਾਲੇ ਭਰਾਵਾ ਦੀ ਕੱਢ ਦੀ ਕਲਾ ਦੇ ਲਈ ਬੀਤਾ ਸਾਡਾ ਵੀਰ ਮਸ਼ੀਨਾਵਾਲਾ ਆਰਤੀਆ ਸਾਹਿਬ ਤੇ ਨਾਲ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ ਗੁਰਦਨ ਸਾਹਿਬ ਦੇ ਪ੍ਰਧਾਨ ਸਾਹਿਬ ਸੋਵੀਰ ਆ ਜਾਣ ਕਿ ਇਹ ਮੀਤਾ ਸਾਡਾ ਮਸ਼ੀਨਾਵਾਲਾ ਸਤਕਾਰਯੋਗ ਵੀਰ ਹੈ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ ਵੀ ਆ ਜਾਣ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ ਤੇ ਟ੍ਰੈਕਟਰ ਵੀਰਾ ਬਾਂਦਰਾ ਗਰੀਬ ਸਿਕੰਦਰ ਸੌਣਜਾਦਾ ਰਾਣੇ ਇੰਦਰੋ ਜਦੋਂ ਸਮਾਪਤ ਹੋ ਗਈ ਪਲੀਜ਼ ਮੈਨੂੰ ਦੱਸ ਦਿਓ ਸਿਕੰਦਰ ਇਟਲੀ ਸਾਡਾ ਭਰਾ ਨਿਸ਼ਾਨ ਇਟਲੀ ਇਟਲੀ ਗਰੁੱਪ ਵਾਲੇ ਸਾਰੇ ਪਰਵਾਨ ਧੰਨਵਾਦ ਸਰਦਾਰ ਕੁਲਦੀਪ ਸਿੰਘ ਜੀ ਉਹਨਾਂ ਦਾ ਜਿਨ੍ਹਾਂ ਨੇ ਇੱਕ ਕਬੱਡੀ ਦੀ ਸਾਰੀ ਸੇਵਾ ਲਈ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਧਰ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ ਉਹ ਵੀ ਮਾਨ ਸਨਮਾਨ ਪ੍ਰਾਪਤ ਕਰ ਰਹੇ ਹੈ ਹਾਂਜੀ ਬੂਟੇ ਵਾਜੋ ਤੁਹਾਡੀ ਵਾਰੀ ਹੈ ਮੇਰੀ ਤੁਹਾਡੀ ਵਾਰੀ ਹੈ ਸਾਡੇ ਸਾਈਂ ਲੋਗ ਆਵਾਕਾਰੇ ਸ਼ਾਹ ਜੀ ਸਾਫ ਸੇ ਨੀ ਪ੍ਰਧਾਨ ਨਾਲ ਨੇ ਤੇ ਜਗENDER ਸਿੰਘ ਜੀ ਰਤੋਕੇ ਦੇ ਨਾਲ ਜਸ ਕੁੱਕਾ ਪਰਿਵਾਰ ਤੇ ਇਟਲੀ ਵਾਲੇ ਸਾਰੇ ਸੋਹਣੇ ਤਕੜੀ ਤੋਲ ਦੀ ਹੋਣੀ ਆ ਨਵੇਂ ਆ ਸੱਜਣਾ ਕੋਲ ਝੂਠਤਾ ਬੋਲ ਦੀ ਹੋਣੀ ਆ ਉਹ ਨਵੇਂ ਆ ਸੱਜਣਾ ਕੋਲ ਝੂਠਤਾ ਬੋਲ ਦੀ ਹੋਣੀ ਆ ਵਾਹ ਤਾੜੀ